20 तारीख को जो कार एक्सीडेंट हुआ था, उसमें मेरे मम्मा पापा की डेथ हो गई, जिसको लेके अभी तक पुलिस वालों ने कोई भी कार्रवाई नहीं की है। ये मेरी दादी है 75 अप्रॉक्स की और ये मेरे तीन भाई बहन हैं। हमारे करता धरता मेरे पापा ही थे और जो अब नहीं रहे हैं, तो इसलिए हमारे यहाँ पे सैन समाज के महासभा के प्रधान श्री प्रताप सिंह फिरोजपुरिया हमारे बीच यहाँ हमारा दुख साझा करने के लिए आए हुए हैं। हमारी उनसे यही अपील है कि हमारा बनता हक हमें दिलाया जाए और पूरा इंसाफ दिलाया जाए। और कल उनकी क्रिया है, जिसमें वो भी आए थे, वो हमारे संस्कार पे भी हमारा दुख साझा करने आए थे। उनसे बस यही अपील है कि हमें हमारा हक दिलाया जाए।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਜੈ ਗੁਰੂ ਸੈਨ ਜੀ। ਅੱਜ ਦੋਸਤੋ, ਬੜੇ ਦੁੱਖ ਦੀ ਗੱਲ ਹੈ ਕਿ ਅਸੀਂ ਸਾਡੇ ਟਿੰਕੂ ਜੀ ਤੇ ਉਹਨਾਂ ਧਰਮ ਪਤਨੀ ਸੋਨੀਆ ਜੀ ਦਾ ਜੋ 24 ਤਰੀਕ ਨੂੰ ਪਿਆਰਿਆਂ ਦੇ ਪੁਲ ਤੇ ਜੋ ਐਕਸੀਡੈਂਟ ਹੋਇਆ ਸੀ, ਉਹਨਾਂ ਦੇ ਵਿੱਚ ਉਹਨਾਂ ਦੋਨਾਂ ਮੀਆਂ ਬੀਬੀ ਦੀ ਡੈਥ ਹੋ ਗਈ ਸੀਗੀ। ਸੋ ਮੈਨੂੰ ਫੋਨ ਰਾਹੀਂ ਪਤਾ ਲੱਗਿਆ ਤੇ ਮੈਂ ਸੰਸਕਾਰ ਤੇ ਪਹੁੰਚਿਆ। ਤੇ ਅੱਜ ਜਦੋਂ ਇਹਨਾਂ ਦੇ ਘਰੇ ਦੁੱਖ ਸਾਂਝਾ ਕਰਨ ਆਇਆ ਤੇ ਇਹਨਾਂ ਦੀ ਬਿਰਧ ਮਾਤਾ ਨੂੰ ਦੇਖ ਕੇ ਬੜਾ ਦੁੱਖ ਲੱਗਿਆ। ਤਿੰਨ ਇਹਨਾਂ ਦੀਆਂ ਬੇਟੀਆਂ ਨੇ, ਇੱਕ ਬੇਟਾ ਹੈ, ਛੋਟਾ ਪਰਿਵਾਰ ਹੈ, ਪਰ ਇਹਨਾਂ ਦੇ ਨਾਲ ਸਾਥ ਦੇਣ ਵਾਲਾ ਕੋਈ ਵੀ ਨਹੀਂ ਹੈਗਾ। ਸੋ ਮੈਂ ਅੱਜ ਆਪਣੀ ਸੰਸਥਾ ਵੱਲੋਂ ਇਹਨਾਂ ਦਾ ਦੁੱਖ ਸਾਂਝਾ ਕਰਨ ਆਇਆ ਵਾਂ ਤੇ ਇਹੋ ਹੀ ਸਮਾਜ ਨੂੰ ਵੀ ਅਤੇ ਆਮ ਪਬਲਿਕ ਨੂੰ ਵੀ ਇੱਕ ਬੇਨਤੀ ਕਰਦਾ ਵਾਂ ਕਿ ਇਹੋ ਜਿਹੇ ਪਰਿਵਾਰ ਦਾ ਆਪਾਂ ਸਾਥ ਦਈਏ, ਇਹਨਾਂ ਦੇ ਦੁੱਖ ਨਾਲ ਖੜ੍ਹ ਕੇ ਇਹਨਾਂ ਦਾ ਦੁੱਖ ਵੰਡਾਈਏ ਤਾਂ ਕਿ ਦੁੱਖ ਕੱਟਿਆ ਜਾਵੇ। ਅੱਜ ਇਹਨਾਂ ਛੋਟੇ ਛੋਟੇ ਬੱਚਿਆਂ ਨੂੰ ਆਪਣੀ ਬਹੁਤ ਜ਼ਿਆਦਾ ਜ਼ਰੂਰਤ ਹੈ, ਕਿਉਂਕਿ ਛੋਟਾ ਪਰਿਵਾਰ ਜਿਨ੍ਹਾਂ ਦੇ ਸਿਰ ਤੇ ਇੱਕ ਮਾਂ ਪਿਓ ਦਾ ਸਾਇਆ ਸੀਗਾ, ਉਹ ਉਸ ਬੰਦੇ ਦੀ ਕਾਰਨ ਜਿਹਨੇ ਗੱਡੀ ਮਗਰੋਂ ਬੈਕ ਗੱਡੀ ਮਾਰ ਕੇ ਇਹਨਾਂ ਦਾ ਐਕਸੀਡੈਂਟ ਕੀਤਾ ਤੇ ਇਹਨਾਂ ਦੀ ਦੁਨੀਆ ਤੋਂ ਅਲਵਿਦਾ ਹੋ ਗਈ। ਸੋ ਮੈਂ ਪ੍ਰਸ਼ਾਸਨ ਨੂੰ ਇਹ ਬੇਨਤੀ ਕਰਦਾ ਵਾਂ ਕਿ ਤੁਸੀਂ ਜੋ ਬਣਦੀ ਕਾਨੂੰਨੀ ਕਾਰਵਾਈ ਇਹਨਾਂ ਤੇ, ਉਸ ਜਿਸ ਇਨਸਾਨ ਨੇ ਗੱਡੀ ਪਿੱਛੋਂ ਬੈਕ ਗੱਡੀ ਮਾਰ ਕੇ ਇਹਨਾਂ ਦਾ ਐਕਸੀਡੈਂਟ ਕੀਤਾ, ਤੇ ਕੋਈ ਸ਼ਰਾਰਤੀ ਅਨਸਰ ਸੀਗਾ, ਮੈਨੂੰ ਪਤਾ ਲੱਗਾ, ਮੈਂ ਸੂਤਰਾਂ ਤੋਂ ਪਤਾ ਕੀਤਾ ਕਿ ਉਹ ਬੰਦਾ ਇੱਕ ਸ਼ਰਾਰਤੀ ਅਨਸਰ ਸੀ, ਪਿੱਛੋਂ ਕਾਫੀ ਬੈਕ ਤੋਂ ਇਹਨਾਂ ਦੇ ਮਗਰ ਆ ਰਿਹਾ ਸੀਗਾ।
ਤੇ ਉਸ ਨੇ ਜਾਣ ਬੁੱਝ ਕੇ ਗੱਡੀ ਮਾਰੀ, ਨਾ ਕਿ ਇੱਕ ਐਕਸੀਡੈਂਟ ਬਣਾਇਆ ਜਾਵੇ, ਉਹਨੂੰ ਜਾਣ ਬੁੱਝ ਕੇ ਕਿਹਾ ਜਾ ਸਕਦਾ। ਸੋ ਮੇਰੇ ਨਾਲ ਸਾਡੇ ਮਾਮਨ ਜੀ ਜੋ ਫਿਰੋਜ਼ਪੁਰ ਕੈਂਟ ਤੋਂ ਨੇ, ਰਾਮਨ ਜੀ, ਭਾਜੀ ਹੋਰੀ, ਹੋਰ ਇਹਨਾਂ ਦਾ ਪਰਿਵਾਰ ਸਾਰਾ ਹੀ ਅੱਜ ਬੈਠਾ ਹੈ। ਸੋ ਅਸੀਂ ਇਹ ਬੇਨਤੀ ਕਰਦੇ ਕਿ ਕੱਲ ਨੂੰ ਜੋ ਉਹਨਾਂ ਦਾ ਕਿਰਿਆ, ਟਿੰਕੂ ਜੀ ਦੇ ਤੇ ਉਹਨਾਂ ਦੀ ਧਰਮ ਪਤਨੀ ਦੀ ਕਿਰਿਆ ਰਾਮਬਾਗ ਕੈਂਟ ਦੇ ਵਿੱਚ ਕਿਰਿਆ ਦਾ ਜੋ ਆਰੰਭ ਹੈ, ਜੋ ਕਿਸ ਕਾਰ ਵਿਹਾਰ ਤਾਂ ਕਰਨੇ ਹੈ ਸਾਰਿਆਂ ਨੇ, ਲੇਕਿਨ ਸਾਰੇ ਵੱਧ ਚੜ੍ਹ ਕੇ ਪਹੁੰਚ ਕੇ ਇਸ ਪਰਿਵਾਰ ਦਾ ਸਾਥ ਦਈਏ। ਅਤੇ ਜੇ ਕੱਲ ਨੂੰ ਪ੍ਰਸ਼ਾਸਨ ਇਹਨਾਂ ਨੂੰ ਕੋਈ ਇਨਸਾਫ ਨਹੀਂ ਦਿੰਦੀ, ਇਹਨਾਂ ਬੱਚਿਆਂ ਦੇ ਨਾਲ ਨਹੀਂ ਖੜਦੀ, ਤਾਂ ਫਿਰ ਮਜਬੂਰ ਹੋ ਕੇ ਮੈਨੂੰ ਮੈਸੇਜ ਲਾ ਕੇ ਰੋਡ ਜਾਮ ਕਰਨਾ ਪਏਗਾ। ਸੋ ਮੈਂ ਆਪਣੀ ਸਮਾਜ ਲਈ ਪਹਿਲਾਂ ਵੀ ਖੜਾ ਸੀ, ਅੱਜ ਵੀ ਖੜਾ ਵਾਂ ਤੇ ਸਦਾ ਹੀ ਖੜਾ ਰਵਾਂਗਾ। ਅੱਜ ਇੱਕ ਇਨਸਾਫ ਵਾਸਤੇ ਕਿਉਂ ਖੜਾ ਹੋਇਆ? ਕਿਉਂਕਿ ਇਹ ਬੱਚੇ ਨੇ ਛੋਟੇ ਛੋਟੇ, ਇਹ ਕੋਰਟ ਕਚਹਿਰੀਆਂ ਦੀਆਂ ਲੜਾਈਆਂ ਨਹੀਂ ਲੜ ਸਕਦੀਆਂ। ਇਹ ਤਿੰਨ ਧੀਆਂ ਨੇ, ਸਭ ਤੋਂ ਛੋਟਾ ਬੱਚਾ ਇੱਕ ਦਾਦੀ ਏ, ਨਾ ਹੀ ਉਹ ਕਿਤੇ ਜਾ ਸਕਦੀ ਏ, ਨਾ ਹੀ ਉਹ ਕਿਤੇ ਆ ਸਕਦੀ ਦਾਦੀ ਮਾਂ। ਤੇ ਆਹ ਇਹਨਾਂ ਦਾ ਪਰਿਵਾਰ ਬੈਠਾ ਹੈ, ਪਰਿਵਾਰ ਵੀ ਵਿਚਾਰਾ ਕਿੰਨਾ ਕੁ ਚਿਰ ਸਾਥ ਦੇਗਾ। ਲੇਕਿਨ ਇਸ ਬਜ਼ੁਰਗ ਮਾਤਾ ਨੂੰ ਅਸੀਂ ਇਨਸਾਫ ਦਿਵਾਉਣ ਲਈ ਸੜਕ ਤੇ ਜੇ ਆਣਾ ਪਿਆ ਤਾਂ ਅਸੀਂ ਜ਼ਰੂਰ ਆਵਾਂਗੇ। ਪਰ ਪ੍ਰਸ਼ਾਸਨ ਨੂੰ ਤੇ ਉਸ ਪਰਿਵਾਰ ਨੂੰ ਇਹੋ ਹੀ ਬੇਨਤੀ ਕਰਦਾ, ਬੇਨਤੀ ਪਹਿਲਾਂ ਮੇਰੀ ਬੇਨਤੀ ਹੈ, ਫਿਰ ਮੇਰਾ ਉਹਨਾਂ ਨੂੰ ਵਾਰਨਿੰਗ ਹੈ। ਸਭ ਤੋਂ ਪਹਿਲਾਂ ਬੇਨਤੀ ਕਰਦਾ ਵਾਂ ਕਿ ਤੁਸੀਂ ਆ ਕੇ ਇਹਨਾਂ ਬੱਚਿਆਂ ਦੀ ਸਾਰ ਲਵੋ, ਇਹਨਾਂ ਬੱਚਿਆਂ ਦੇ ਨਾਲ ਦੁੱਖ ਸਾਂਝਾ ਕਰੋ, ਇਹਨਾਂ ਬੱਚਿਆਂ ਦੇ ਨਾਲ ਹਮਦਰਦੀ ਵਿਖਾਓ। ਜੇਕਰ ਤੁਸੀਂ ਹਮਦਰਦੀ ਨਹੀਂ ਵਿਖਾਓਗੇ ਤਾਂ ਅਸੀਂ ਰੋਡ ਜਾਮ ਕਰਕੇ ਜੋ ਬਣਦੀਆਂ ਧਾਰਾਵਾਂ ਰਹਿ ਗਈਆਂ ਨੇ ਉਹ ਵੀ ਲਵਾਵਾਂਗੇ ਤੇ ਉਹਨਾਂ ਨੂੰ ਜੇਲ੍ਹ 'ਚ ਭੇਜਾਂਗੇ। ਸੋ ਤੁਹਾਡਾ ਵੀਰ ਪ੍ਰਤਾਪ ਸਿੰਘ ਫਿਰੋਜ਼ਪੁਰੀਆ ਫਿਰ ਇੱਕ ਵਾਰ ਬੇਨਤੀ ਕਰਦਾ ਸਮਾਜ ਨੂੰ ਕਿ ਸਾਰੇ ਰਲ ਮਿਲ ਕੇ ਇਸ ਪਰਿਵਾਰ ਦਾ ਆਪਾਂ ਸਾਥ ਦਈਏ, ਕਿਉਂਕਿ ਇਹਨਾਂ ਛੋਟੇ ਛੋਟੇ ਬੱਚਿਆਂ ਦਾ ਸਿਰ ਦਾ ਸਾਇਆ ਅੱਜ ਉੱਠ ਚੁੱਕਿਆ ਹੈ। ਸਤਿ ਸ਼੍ਰੀ ਅਕਾਲ ਜੀ, ਜੈ ਗੁਰੂ ਸਾਹਿਬ।